ਭਾਜੀ ਕਾਹਦੇ ਪਾੜੇ ਆ?
ਮੇਰੇ ਹੱਥ ਖਿੱਚੇ ਆ।
ਓਏ ਹੌਲੀ ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ।
ਇਹ ਬੰਦੇ ਨੇ ਕਿਉਂ ਕੀਤਾ?
ਆ ਵਿਖਾ, ਵਿਖਾ ਜਰਾ।
ਇਹ ਕਿਉਂ ਕੀਤਾ ਇਹਨੇ ਬੰਦੇ ਨੇ? ਇਹ ਕਿਉਂ ਕੀਤਾ? ਮੇਰੀ ਗੱਡੀ ਦੇ ਕਾਗਜ਼ ਪਾੜੇ, ਇਹ ਕਿਉਂ ਕੀਤਾ ਇਹਨੇ ਬੰਦੇ ਨੇ?
ਆ ਸਰ
ਤਰਸੇਮ,
ਰੋਕਿਆ ਰੌਂਗ ਸਾਈਡ ਆ ਤੇ
ਉਹ ਤਰਸੇਮ, ਗੱਲ ਕਰੋ।
ਕੋਈ ਗੱਲ ਨਹੀਂ, ਤਰਸੇਮ ਆਪਣਾ ਹੀ ਆ।
ਸਾਡਾ ਇਹ ਕਿਹੜਾ ਥਾਣੇ ਦਾ ਆ ਤੂੰ?
ਤੂੰ ਇਹਨੂੰ ਧਮਕੀਆਂ ਦੇਣ ਦੇ, ਕੀ ਧਮਕੀਆਂ ਦਿੰਦੇ ਜੇ ਤੁਸੀਂ? ਸਸਪੈਂਡ ਕਰਾਉਣਾ ਮੈਨੂੰ? ਮੈਨੂੰ ਸਸਪੈਂਡ ਕਰਾਉਣਾ ਵਾ ਤੁਸੀਂ ਤਾਂ ਇਹ ਧਮਕੀਆਂ ਦੇ ਰਹੇ ਹੋ ਮੈਨੂੰ ਸਸਪੈਂਡ ਕਰਾਉਣਾ ਵਾ।
ਨਹੀਂ ਨਹੀਂ, ਤੂੰ ਆਪਣੀ ਬੋਲੀ ਬੋਲ, ਆਪਣੀ ਬੋਲੀ ਬੋਲ, ਆਪਣੀ ਬੋਲੀ ਬੋਲ, ਜਿਹੜੀ ਗੱਲ ਕੱਢੀ ਨਾ, ਆਪਣੀ ਬੋਲੀ ਬੋਲ।
ਉਹ ਬੋਲੋ ਨਾ ਕਿਹੜੀ ਤੂੰ। ਮੈਂ ਨਹੀਂ ਬੋਲੀ ਬੋਲਦਾ, ਮੈਂ ਕੋ ਬੋਲਦਾ ਨਹੀਂ।
ਫਿਰ ਉਹਨਾਂ ਦੀ ਜਨਤਾ ਨੂੰ ਜੇ
ਮੈਂ ਤੇ ਕਾਗਜ਼ ਤੁਹਾਡੇ ਕੋਲ, ਮੈਂ ਕਾਗਜ਼ ਮੰਗੇ ਤੁਹਾਡੇ ਕੋਲ, ਤੂੰ ਮੈਨੂੰ ਸਸਪੈਂਡ ਕਰਾਉਣ ਦੇ ਧਮਕੀਆਂ ਦੇਣ ਡਿਆ।
ਕਾਗਜ਼ ਤੂੰ ਆਪ ਪਾੜ ਤੇ ਫੜ ਕੇ ਹੱਥ 'ਚ ਕਾਗਜ਼ ਤੂੰ ਆਪ ਪਾੜ ਤੇ, ਜਿੰਨੀ ਮਰਜ਼ੀ ਵੀਡੀਓ ਬਣਾ।
ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦਾ। ਐਸਐਸਪੀ ਸਾਹਿਬ ਨਾਲ ਗੱਲ
ਆਹੋ,
ਹੋਣੇ।
ਇਹ ਬੰਦਾ ਬਦਤਮੀਜ਼ੀ ਕਰ ਰਿਹਾ, ਹੱਥ ਚਲਾਕੀ ਕਰਨ ਡਿਆ। ਇਹ ਬੰਦੇ ਬਦਤਮੀਜ਼ੀ ਕਰ ਰਿਹਾ।
ਪੇਪਰ ਚੈੱਕ ਪੇਪਰ ਚੈੱਕ ਕਰਾਓ।
ਬਦਤਮੀਜ਼ੀ
ਮੇਜਰ ਸਿੰਘ
ਪੇਪਰ ਹਾਂ, ਮੇਜਰ ਸਿੰਘ ਕਵਲਜੀਤ ਮੇਰਾ
ਕਰਨ ਦਾ ਮਤਲਬ ਕੀ ਹੋਇਆ?
ਆ, ਮੇਜਰ ਸਿੰਘ ਕਵਲਜੀਤ
ਨਾਮ ਆ। ਤੁਹਾਨੂੰ ਰੌਂਗ ਸਾਈਡ ਆਉਂਦੇ, ਰੌਂਗ ਸਾਈਡ ਡੱਕਿਆ ਤੁਹਾਨੂੰ।
ਕਵਲਜੀਤ ਜੋ ਮਰਜ਼ੀ ਹੋਵੇ, ਰੋਂਗ ਸਾਈਡ।
ਰੋਂਗ ਸਾਈਡ ਡੱਕਿਆ ਨਾ, ਆਰਾਮ ਨਾਲ ਗੱਲ ਕਰ
ਤੁਸੀਂ ਹੱਥ ਚਲਾਕੀ ਕਰ ਰਹੇ ਹੋ।
ਤੁਸੀਂ ਰੌਂਗ ਸਾਈਡ ਕਿਉਂ ਆਏ?
ਹੱਥ ਚਲਾਕੀ ਕਿਉਂ ਕਰ ਰਹੇ ਹੋ ਤੁਸੀਂ?
ਹੱਥ ਚਲਾ ਕੇ ਅਸੀਂ ਤੇ ਕਰ ਰਹੇ ਹਾਂ, ਬਿਲਕੁਲ ਨਹੀਂ ਹੱਥ ਚਲਾ
ਹੱਥ ਚਲਾਕੀ ਕਿਉਂ ਕਰ ਰਹੇ ਹੋ ਤੁਸੀਂ? ਗਾਲਾਂ ਕੱਢਦੇ ਹੋ ਹੈ, ਫਾਲਤੂ ਬੋਲਦੇ ਤੁਸੀਂ।
ਗਾਲਾਂ ਕੱਢਣ ਦਾ ਵੀਡੀਓ ਤੁਹਾਡੀ ਉਦੋਂ ਦੀ ਬਣ ਰਹੀ।
ਕਿਹੜਾ ਗਾਲ ਹੱਡੀ ਵੀਡੀਓ ਰਿਕਾਰਡਿੰਗ ਹੋਣ ਡਈ ਆ।
ਜੋ ਮਰਜ਼ੀ ਬਣੋ ਭਾਜੀ, ਤੇਰੀ ਵੀਡੀਓ ਪਹਿਲਾਂ ਬਣ ਰਹੀ, ਠੀਕ ਹੈ ਨਾ?
ਜਿਹੜੀ ਗਾਲ ਆਊਗੀ ਨਾ ਵਿੱਚ, ਉਹਦੀ ਸਜ਼ਾ ਮੈਨੂੰ ਮਿਲ ਜੂਗੀ। ਪੇਪਰ ਚੈੱਕ ਕਰੋ,
ਆਹੋ,
ਤੁਸੀਂ ਡਾਕੂਮੈਂਟ
ਪੇਪਰ ਚੈੱਕ ਕਰੋ, ਪੇਪਰ
ਜਦੋਂ ਪੇਪਰ
ਆਪਣਾ ਦਿਖਾਓ, ਡਾਕੂਮੈਂਟ ਚੈੱਕ
ਚੈੱਕ ਕਰੋ।
ਅਸੀਂ ਡਾਕੂਮੈਂਟ ਤੁਹਾਨੂੰ ਕੀ ਕਿਹਾ?
ਕਰਾਓ,
ਤੁਸੀਂ ਧੱਕਾ ਕਰਨ ਡਏ, ਧੱਕਾ ਕਰਨ ਡਏ ਤੁਸੀਂ।
ਡਾਕੂਮੈਂਟ ਚੈੱਕ ਕਰਾਓ, ਡਾਕੂਮੈਂਟ ਚੈੱਕ ਕਰਾਓ।
ਨਹੀਂ ਨਹੀਂ, ਜਦੋਂ ਤੁਹਾਨੂੰ ਅਸੀਂ ਕਹਿਣ ਡਏ ਗੱਡੀ ਸਾਈਡ ਤੇ ਲਾਉਣ ਲੱਗੇ ਆ, ਤੁਸੀਂ ਕਿਉਂ, ਤੁਸੀਂ ਕਿੱਦਾਂ ਇਲਜ਼ਾਮ ਲਾਈ ਜਾਂਦੇ ਜੇ?
ਕੀ ਹਾਂ ਲਾਇਆ ਤੂੰ ਬਣਾ ਕੇ ਰੱਖ।
ਤੁਸੀਂ ਹੱਥ ਚਲਾਕੀ ਕਿੰਨੇ ਨਹੀਂ ਕੀਤੀ?
ਹਾਂ,
ਹੱਥ ਚਲਾਕੀ ਆਪ ਤੁਹਾਡੇ ਫੋਨ 'ਚ ਵੀਡੀਓ।
ਬਿਲਕੁਲ ਨਹੀਂ ਹੱਥ ਚਲਾ
ਕੋਈ ਨਹੀਂ, ਕੋਈ ਨਹੀਂ ਕੀਤੀ।
ਆਹੋ,
ਇਹਨੇ
ਤੂੰ ਗੱਡੀ ਭਜਾਉਣ ਦੀ ਕੋਸ਼ਿਸ਼ ਕਰ
ਲਿਆਓ, ਲਿਆਓ ਤੁਸੀਂ। ਆਹੋ, ਤੁਸੀਂ ਗੱਡੀ ਟ੍ਰੈਫਿਕ ਦੇ ਵਿੱਚੋਂ ਗੱਡੀ ਕਿੱਥੇ ਭੱਜੂਗੀ?
ਉੱਤੇ ਚੜਾਉਣ ਸਾਡੇ।
ਵੀਡੀਓ ਬਣਾਓ।
ਪੂਰੀ ਬਣਾ ਦਿਓ ਅੱਜ ਸਟਾਰਟਿੰਗ ਤੋਂ ਬਣ ਰਹੀ ਆ ਜਿਹੜੀ ਪੁਲਿਸ ਨੇ।
ਆਹੋ, ਬਣਾਓ ਵੀਡੀਓ ਤੁਸੀਂ।
ਇਹ ਡਾਕੂਮੈਂਟ ਚੈੱਕ ਕਰਾਓ,
ਆਹੋ, ਲਿਆਓ, ਆ ਲਓ ਫੜੋ। ਸਾਰਾ ਕੁਝ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਤੁਸੀਂ ਹੱਥ ਨਾਲ ਹੱਥ ਚਲਾਕੀ
ਦਿਖਾਓ, ਦਿਖਾਓ ਕਿਹੜੇ
ਲਿਆਓ ਦਿਖਾਓ, ਚੈੱਕ ਕਰਾਓ,
ਕਰਨ ਡਏ ਹੋ,
ਦਿਖਾਓ ਪੇਪਰ ਜਿਹੜੇ ਸਾਹਿਬ ਦੇ।
ਪੇਪਰ ਚੈੱਕ ਕਰਾਓ।
ਠੀਕ ਹੈ ਨਾ?